Punjab 'ਚ ਪਹਿਲੀ ਘੋੜੀ ਆ ਜਿਹੜੀ ਆਈ ਵਾਰੀ ਦੋ ਬੱਚੇ ਦਿੰਦੀ ਆ। ਇਹ ਘੋੜੀ ਬਾਈ ਪਹਿਲਾਂ ਵੀ ਬਾਪੂ ਜੀ ਦੱਸਦੇ ਸੀਗੇ ਵੀ ਦੋਏ ਬੱਚੇ ਦਿੰਦੀ ਆ, ਤੇ ਸਮਾਂ ਤੇ ਚਾਹੇ ਤੁਸੀਂ 2.5 ਲੱਖ ਰੁਪਿਆ ਫੀਸ ਦੇ ਕੇ ਘੋੜੀ ਭਰਾ ਦਿਓ, ਫੀਸ ਤਾਂ ਇੱਕ ਦੀ ਉਹ ਲੱਗੂਗੀ, ਕਰਮ ਵਾਲੀ ਬੱਚੀ ਦੋ ਦਿੰਦੀ ਆ। ਇਹਨਾਂ ਦਾ ਸਟਾਲੀਅਨ ਫਤਿਹ।
ਆਪਾਂ ਚਤੈਰੇ ਪਿੰਡ ਖੜੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਦਲਵੀਰ ਅੰਕਲ ਜੀ, ਬਹੁਤ ਪੁਰਾਣੇ ਨੇ ਘੋੜਿਆਂ 'ਚ। ਅਸੀਂ ਤਾਂ ਉਦੋਂ ਛੋਟੇ ਛੋਟੇ ਹੁੰਦੇ ਸੀ ਜਦੋਂ ਇਹਨਾਂ ਦੇ ਇੱਥੇ ਆਉਂਦੇ ਰਹੇ ਹਾਂ ਅਸੀਂ। 4 ਦੰਦੇ ਹੋਇਆ ਇਹ ਵੀ।
ਹਾਂ, ਬਾਕੀ ਰਿਜ਼ਲਟ ਵੀ ਚੰਗੇ ਆ ਰਹੇ ਆ ਹੁਣ ਇਹਦੇ, ਰਿਜ਼ਲਟ ਬਹੁਤ ਚੰਗੇ ਆ ਰਿਹਾ। ਇੱਕ ਤੇ ਵੀ ਬਾਈ ਉਹਨਾਂ ਦੀ ਸੇਵਾ ਜੀ, ਤੇ ਬਾਕੀ ਜਿਹੜਾ ਇਹਨਾਂ ਨੂੰ ਫੀਡ ਦਿੰਦੇ ਆ, ਤੁਹਾਨੂੰ ਫੀਡ ਦੀ ਗੱਲ ਵੀ ਆਪਾਂ ਕਰਾਂਗੇ, ਆਪਾਂ ਵੀ ਉਹ ਫੀਡ ਵਰਤਦੇ ਆ। ਸਟਾਕ ਇਹਨਾਂ ਕੋਲੇ ਪੂਰਾ ਦੇਖੋ, ਫੀਡ ਵਾਧੂ ਆ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਇੱਧਰ ਬਾਈ ਸੰਦੀਪ ਹੋਣੀ, ਇਹਨਾਂ ਦੇ ਫਾਦਰ ਸਾਹਿਬ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਠੀਕ ਆ ਜੀ।
ਤੇ ਬਾਈ ਬਹੁਤ ਸੋਹਣਾ, ਤੁਹਾਨੂੰ ਪਤਾ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਖੁਰੀਆਂ ਦਾ ਕੰਮ ਕਰਦਾ ਜੀ, ਘੋੜੀਆਂ ਦੇ ਪੈਰਾਂ ਦਾ, ਤੇ ਘੋੜੀਆਂ ਦੇ ਪੈਰ ਪੂਰ ਬਣਾ ਕੇ। ਤੇ ਹੁਣ ਅਸੀਂ ਚੱਲੇ ਆ ਚਤੈਰੇ ਬਾਪੂ ਕੋਲੇ, ਵੀਰੇ ਕੋਲ ਵੀ ਘੋੜੀ ਰੱਖੀ ਹੋਈ ਆ, ਉਹਦੇ ਵਾਸਤੇ ਵੀ ਅਸੀਂ ਫੀਡ ਲੈਣ ਚੱਲੇ ਆ, ਆਸ਼ੁਭ ਫੀਡ। ਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੇ ਕਿਸੇ ਵੀਰ ਨੇ ਲੈਣੀ ਹੋਵੇ, ਬਾਕੀ ਤੁਹਾਨੂੰ ਜਾ ਕੇ ਸਾਰੀ ਡਿਟੇਲ ਦਵਾਂਗੇ। ਪਹੁੰਚ ਗਿਆ ਬਈ ਆਪਾਂ ਪਿੰਡ ਚਤੈਰੇ, ਤੇ ਬਾਪੂ ਦਲਵੀਰ ਉਹਨਾਂ ਦਾ ਫਾਰਮ ਆ ਇਹ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਖੁਸ਼ਖਬਰੀ ਆ ਬਹੁਤ ਜ਼ਿਆਦਾ। ਇਹਨਾਂ ਦੇ ਇੱਧਰ ਵੀ ਸਟੇਬਲ ਬਣਾਏ ਹੋਏ ਆ ਤੇ ਇੱਧਰ ਵੀ ਘੋੜਿਆਂ ਦਾ ਸਟੇਬਲ ਬਣਾਇਆ ਹੋਇਆ। ਬਾਕੀ ਇਹਨਾਂ ਦਾ ਬਈ ਉਰੇ ਫੀਡ ਦਾ ਕੰਮ ਆ, ਯਾਨੀ ਕਿ ਜਿਹੜੀ ਦੋਰਾਹੇ ਵਾਲੀ ਫੀਡ ਹੁੰਦੀ ਆ, ਉਰੇ ਟਰਾਂਸਪੋਰਟੇਸ਼ਨ ਹੁੰਦੀ ਆ, ਤੇ ਉਰੋਂ ਤੁਸੀਂ ਲੈ ਸਕਦੇ ਹੋ। ਸਮਾਣਾ ਨੇੜੇ ਪਿੰਡ ਚਤੈਰਾ, ਜ਼ਿਲ੍ਹਾ ਪਟਿਆਲਾ। ਤੇ ਘੋੜੇ ਦਿਖਾਉਣਾ ਤੁਹਾਨੂੰ ਮੈਂ ਇਹਨਾਂ ਦੇ। ਤੇ ਬਾਈ ਵਰਿੰਦਰ ਨੀ ਵੀਰੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ।
ਤੁਹਾਨੂੰ ਵੀ ਬਾਈ ਜੀ, ਤੁਹਾਨੂੰ ਵੀ।
ਤੇ ਬਾਈ ਹੋਰਾਂ ਦੀ ਘੋੜੀ ਨੇ ਜੀ ਦੋ ਵਛੇਰੇ ਦਿੱਤੇ ਆ। ਇਹ ਕਿੰਨੇ ਵਜੇ ਸੂਈ ਸੀ ਰਾਤ ਘੋੜੀ?
7:30 ਵਜੇ ਜੀ।
7:30 ਵਜੇ ਘੋੜੀ ਸੂਈ ਸੀ। ਜਿਹੜੇ ਬਾਈ ਦੋਨੋਂ ਵਛੇਰੇ ਆ, ਇਹ ਬਾਈ ਉਹਨਾਂ ਦੇ ਕੋਲ ਹੀ ਘੋੜਾ ਰੱਖਿਆ ਹੋਇਆ ਫਤਿਹ। ਜਿਹੜਾ ਆਪਣਾ ਫਤਿਹ ਘੋੜਾ, ਉਹ ਕਿਹੜੀ ਲਾਈਨ ਦਾ?
ਇਹ ਫਤਿਹ ਵੀਰ ਜੀ ਇਹਦਾ ਕੋਹੀਨੂਰ ਦਾ, ਸੂਰੇ ਵਾਲੀ ਬਲੱਡ ਲਾਈਨ।
ਕੋਹੀਨੂਰ ਦਾ ਆ ਗਿਆ ਹਨਾ ਜੀ, ਹਾਂ। ਤੇ ਦੇਖੋ ਤੁਸੀਂ, ਪੰਜਾਬ 'ਚ ਪਹਿਲੀ ਘੋੜੀ ਆ ਜਿਹੜੀ ਆਈ ਵਾਰੀ ਦੋ ਬੱਚੇ ਦਿੰਦੀ ਆ। ਇਹ ਆਪਣੇ ਕੋਲ ਕਾਫੀ ਪੁਰਾਣੀ ਘੋੜੀ ਆ ਹਨਾ ਜੀ ਇਹ।
ਹਾਂਜੀ ਹਾਂਜੀ।
ਤੇ ਦੋਨੋਂ ਵਛੇਰੇ ਆ, ਜਿਹੜਾ ਨੁਕਰਾ ਵਛੇਰਾ ਉਹ ਤੁਸੀਂ ਦੱਸਿਆ ਵੀ ਪਹਿਲਾਂ ਹੋ ਗਿਆ ਸੀਗਾ।
ਹਾਂ, 10 ਕੁ ਮਿੰਟ ਪਹਿਲਾਂ ਹੋਇਆ ਜੀ।
ਹਾਂ ਜੀ, ਜਿਹੜਾ ਨੀਲਾ ਉਹ 10 ਕੁ ਮਿੰਟ ਬਾਅਦ, ਨੀਲਾ ਥੋੜਾ ਜਿਹਾ ਕਮਜ਼ੋਰ ਚ ਆ ਹਨਾ, ਹਾਂ।
ਨੀਲਾ ਬੱਚਾ ਥੋੜਾ ਵੀਕ ਹੈ।
ਤੇ ਵੀਰੇ ਰਾਤ ਫਿਰ ਸਾਰੀ ਰਾਤ ਨੀਂਦ ਆ ਗਈ ਫਿਰ ਉਦੋਂ ਬਾਅਦ?
ਨਾ, ਨੀਂਦ ਕਿੱਥੇ, ਸਵੇਰੇ 11 ਵਜੇ ਘਰ ਜਾ ਕੇ ਨਹਾਤੇ ਆ, ਬਾੜੇ ਚੋਂ ਨਿਕਲੇ ਨਹੀਂ, ਐਨ ਪੂਰੀਆਂ ਦੋ ਭੱਠੀਆਂ ਲਾ ਕੇ ਰੱਖੀਆਂ, ਠੰਡ ਜ਼ਿਆਦੀ ਸੀ ਬਹੁਤ।
ਜਿਵੇਂ ਵੀਰੇ ਦੋ ਬੱਚੇ ਦਿੱਤੇ ਆ, ਘੋੜੀ ਫਿਰ ਸਹੀ ਟਾਈਮ ਤੇ ਸੂਈ ਆ ਜਿਵੇਂ 11 ਮਹੀਨੇ ਤੋਂ ਬਾਅਦ?
ਨਹੀਂ, ਘੋੜੀ ਬਾਈ 10 ਦਿਨ ਪਹਿਲਾਂ ਸੂਈ ਆ, 15 ਦਿਨ, 10 ਤੋਂ 15 ਦਿਨ, ਹਾਂ, 11 ਮਹੀਨਿਆਂ ਤੋਂ।
11 ਮਹੀਨੇ ਤੋਂ। ਤੇ ਕਿਵੇਂ ਫਿਰ ਬਈ ਰਾਤ ਦਾ ਕਿਵੇਂ ਸਾਰਾ ਬੀਤੀ, ਜਾਣੀ ਕਿ ਰਾਤ ਤੁਹਾਨੂੰ?
ਬਹੁਤ ਬਸ ਇਹਦੇ ਕੋਲ ਦੋ ਅਸੀਂ ਭੱਠੀਆਂ ਲਾ ਕੇ ਰੱਖੀਆਂ, ਸਾਰੀ ਰਾਤ ਇਹਨਾਂ ਨੂੰ ਵੀ ਸੁਕਾਇਆ, ਇਹਨਾਂ ਨੂੰ ਠੰਡ ਨਹੀਂ ਲੱਗਣ ਦਿੱਤੀ, ਉੱਠਦੇ ਨਹੀਂ ਸਨ ਹੈਗੇ ਕਿਉਂ ਵੀਕ ਜ਼ਿਆਦਾ ਸਨ ਦੋਨੋਂ ਬੱਚੇ, ਦੋ ਹੋਣ ਕਰਕੇ।
ਹਾਂਜੀ,
ਫਿਰ ਘੋੜੀ ਦਾ ਅਸੀਂ ਇਹਨੂੰ ਦੁੱਧ ਚੋ ਚੋ ਥੋੜਾ ਥੋੜਾ 20 20 50 50 ml ਨਿੱਪਲਾਂ ਨਾਲ ਪਿਲਾਉਂਦੇ ਰਹੇ ਹਾਂ।
ਠੀਕ ਆ, ਮਿਹਨਤ ਪੂਰੀ ਕਰਨੀ ਪਈ ਆ।
ਬਹੁਤ ਸਾਰੀ ਰਾਤ ਬਾਈ 11 ਵਜੇ ਅਸੀਂ ਕਮਰੇ ਚੋਂ ਬਾਹਰ ਨਿਕਲਿਆ, ਸਵੇਰੇ 11 ਵਜੇ ਅੱਜ।
ਅੱਛਾ ਅੱਛਾ, ਵੀ ਇਹਨਾਂ ਕੋਲ ਹੀ ਰਹੇ ਤੁਸੀਂ।
ਹਾਂ, ਰਾਤ ਦੇ, ਹਾਂ ਬਿਲਕੁਲ, ਕਿਉਂ ਭੱਠੀਆਂ ਲਾਈਆਂ ਵਿੱਚ ਅੱਗ ਬਲਦੀ ਸੀ, ਸੇਕ ਰੱਖਿਆ ਪੂਰਾ।
ਘੋੜੀ ਦਾ ਪੇਟ ਪੂਟ ਬਹੁਤ ਜ਼ਿਆਦਾ ਸੀਗਾ ਪਹਿਲਾਂ, ਹੈਗਾ ਸੀ ਤੁਹਾਨੂੰ ਵੀ ਹਾਂ ਘੋੜੀ ਨੇ ਆਪਣੀ ਨੇ ਦੋ ਬੱਚੇ ਦੇਣੇ?
ਘੋੜੀ ਅਸੀਂ ਪਹਿਲਾਂ 2 ਮਹੀਨੇ ਦੀ ਘੋੜੀ ਚੈੱਕ ਕਰਾਈ ਸੀ, ਉਦੋਂ ਡਾਕਟਰ ਨੇ ਦੱਸਤਾ ਸੀ, ਇਹਦੇ ਅਲਟਰਾਸਾਊਂਡ ਹੋਇਆ ਸੀ ਵੀ ਪੇਟ 'ਚ ਦੋ ਬੱਚੇ ਨੇ।
ਹਾਂਜੀ। ਤੇ ਵੀ ਦੋ ਆਂਡੇ ਬਣੇ ਹੋਏ ਆ।
ਹਾਂਜੀ ਹਾਂਜੀ।
ਠੀਕ ਹੈ।
ਬੱਚੇ ਦੋ ਦੱਸੇ ਸਨ।
ਅੱਛਾ, ਬੱਚੀ ਦੋ ਦੱਸੇ ਸੀਗੇ।
ਬੱਚੇ ਉਦੋਂ 2 ਮਹੀਨੇ ਦੀ ਗੱਭਣ ਹੋ ਗਈ ਸੀ ਨਾ।
ਠੀਕ ਹੈ।
ਤੇ ਸਾਨੂੰ ਬਹੁਤ ਲੋਕਾਂ ਨੇ ਕਿਹਾ ਸੀ ਵੀ ਤੁਸੀਂ ਵੀ ਇੱਕ ਬੱਚਾ ਅਬੋਰਟ ਕਰਾ ਦਿਓ। ਅਸੀਂ ਕਿਹਾ ਵੀ ਨਹੀਂ, ਇਹ ਘੋੜੀ ਦਿੰਦੀ ਆ, ਇਹਦਾ ਘੋੜੀ ਦਾ ਪੇਟ ਬਹੁਤ ਵੱਡਾ ਹੈ ਬਾਈ।
ਸਹੀ ਹੈ ਜੀ।
ਬਹੁਤ ਵੱਡੇ ਪੇਟ ਦੀ ਘੋੜੀ ਹੈ ਇਹ।
ਇਹ ਸੂਣ ਤੋਂ ਪਹਿਲਾਂ ਤਾਂ ਬਈ ਫਿਰ ਬਸ ਐ ਹੁੰਦਾ ਹੋਊ ਵੀ ਕਦ ਘੋੜੀ ਸੂਵੇ, ਹਨਾ?
ਬਹੁਤ ਵੀ ਬਹੁਤ ਸਾਨੂੰ ਐ ਸੀ ਵੀ ਘੋੜੀ ਔਖੀ ਨਾ ਹੋਵੇ।
ਆਪਣੇ ਘਰੇ ਫਿਰ ਹੋਰ ਘੋੜੀ ਨੇ ਵੀ ਜਾਣੀ ਕਿ ਇਸ ਤੋਂ ਪਹਿਲਾਂ ਵੀ ਦੋ ਬੱਚੇ?
ਮੈਂ ਤਾਂ ਪਹਿਲੀ ਵਾਰੀ ਦੇਖੇ ਨੇ ਬੱਚੇ ਦੋ।
ਹਾਂ।
ਕਿਸੇ ਅੱਜ ਤੱਕ ਕਿਸੇ ਹੋਰ ਘੋੜੀ ਨੇ ਨਹੀਂ ਦਿੱਤੇ ਅੱਜ ਤੱਕ ਕਦੇ।
ਸਹੀ ਹੈ ਜੀ।
ਨਾ ਕਦੇ ਦੇਖੇ ਮੈਂ ਕਿਸੇ ਹੋਰ ਘੋੜੀ ਦੇ।
ਜਾਣੀ ਕਿ ਅੱਖਾਂ ਦੇ ਆਪਣੀ ਨਾਲ ਪਹਿਲੀ ਆਪਣੇ ਆਪਣੇ ਘਰੇ ਜਨਮ ਪਹਿਲੀ ਦੋ ਬੱਚਿਆਂ ਦਾ ਹੋਇਆ।
ਪਹਿਲੀ ਵਾਰ ਹੋਇਆ।
ਇਹ ਘੋੜੀ ਬਾਈ ਪਹਿਲਾਂ ਵੀ ਬਾਪੂ ਜੀ ਦੱਸਦੇ ਸੀਗੇ ਵੀ ਦੋਏ ਬੱਚੇ ਦਿੰਦੀ ਆ, ਤੇ ਸਮਾਂ ਤੇ ਚਾਹੇ ਤੁਸੀਂ 2.5 ਲੱਖ ਰੁਪਿਆ ਫੀਸ ਦੇ ਕੇ ਘੋੜੀ ਭਰਾ ਦਿਓ, ਫੀਸ ਤਾਂ ਇੱਕ ਦੀ ਉਹ ਲੱਗੂਗੀ, ਕਰਮ ਵਾਲੀ ਬੱਚੀ ਦੋ ਦਿੰਦੀ ਆ। ਤੇ ਆਪਾਂ ਆਪਣਾ ਅੱਜ ਘੋੜਾ ਵੀ ਦਿਖਾ ਦੇਣਾ ਸਾਰਿਆਂ ਨੂੰ, ਠੀਕ ਹੈ ਜੀ? ਕਿਹਦੇ ਬੱਚੇ ਨੇ ਇਹ, ਤੁਹਾਨੂੰ ਘੋੜਾ ਵੀ ਦਿਖਾਵਾਂਗੇ ਤੇ ਬਾਈ ਉਹਨਾਂ ਦੇ ਹੋਰ ਵੀ ਜਾਨਵਰ ਰੱਖੇ ਹੋਏ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਇਹਨਾਂ ਕੋਲੇ ਆਪਣਾ ਮਿੱਤਰ ਰਾਜਸਥਾਨ ਤੋਂ, ਰਾਜਸਥਾਨ ਆਈ ਹੈ, ਯੂਪੀ, ਸੌਰੀ, ਯੂਪੀ ਤੋਂ ਆਏ ਹੋਏ ਨੇ। ਇਹ ਬਾਈ ਘੋੜਿਆਂ ਨੂੰ ਕਰਦੇ ਆ ਟ੍ਰੇਨਡ, ਕਿਉਂ ਜੀ? ਤੇ ਹੁਣ ਉਰੇ ਆਪਣਾ ਕੀ ਕੰਮ ਕਰਦੇ ਹੋ, ਕਿਹੜੇ ਘੋੜਾ ਆਪਣੇ ਯਾਨੀ ਕਿ ਟ੍ਰੇਨ ਕਰਨਾ?
ਇਹਨੇ ਇਹ ਫਤਿਹ ਟ੍ਰੇਨਡ ਕੀਤਾ ਜੀ, ਹੁਣ ਇਹ ਬੇਅੰਤ ਕੋਲ ਜਾ ਰਿਹਾ, ਤੁੱਲੇ ਵਾਲਾ ਬੇਅੰਤ ਦੇ ਘੋੜੇ ਤੇ ਟ੍ਰੇਨ ਕਰ।
ਹਾਂਜੀ। ਲੈ ਵੀ ਅੱਜ ਬੇਅੰਤ ਤੋਲੇ ਵਾਲ ਬਾਈ ਇਹਨੂੰ ਲੈਣ ਆਇਆ ਤੇ ਉਹਨਾਂ ਕੋਲੇ ਜਾ ਰਹੇ ਨੇ। ਉਰੇ ਵੀ ਇਹਨਾਂ ਨੇ ਫਤਿਹ ਪੂਰਾ ਟ੍ਰੇਨਡ ਕਰਤਾ। ਆਪਾਂ ਨੂੰ ਵੀ ਸਵਾਰੀ ਦਾ ਸ਼ੌਂਕ ਆ ਵੀਰੇ ਫਿਰ ਪੂਰਾ?
ਹਾਂਜੀ, ਬਹੁਤ ਜ਼ਿਆਦਾ ਬਾਈ।
ਤੇ ਪਹਿਲਾਂ ਆਪਣੇ ਕੋਲੇ ਕਿਹੜੇ ਸਟਾਲੀਅਨ ਸੀਗੇ ਉਰੇ ਫਾਰਮ 'ਚ?
ਪਹਿਲਾਂ ਸਾਡੇ ਕੋਲ ਕਾਫੀ ਸਟਾਲੀਅਨ ਰਹੇ ਨੇ ਜੀ। ਇੱਕ ਪਹਿਲਾਂ ਸਾਡੇ ਕੋਲ ਸੁਲਤਾਨ ਰਿਹਾ ਜੀ, ਜਿਹਦਾ ਸਵਰਾਜ ਬੱਚਾ ਹੈ।
ਹਾਂਜੀ। ਸਵਰਾਜ ਸਾਹਿਬ ਦੀਪੁਰ ਵਾਲਾ।
ਹਾਂਜੀ, ਉਹਨੇ ਸ਼ੋਅ ਵੀ ਬਹੁਤ ਜਿੱਤੇ ਸੁਲਤਾਨ ਨੇ ਬਾਈ।
ਜੀ।
ਉਸ ਤੋਂ ਬਾਅਦ ਵੀ ਇੱਕ ਸਾਡੇ ਕੋਲ ਸਟਾਲੀਅਨ ਰਿਹਾ, ਸਾਰੰਗਖੇੜੇ ਤੋਂ ਫਸਟ ਆਇਆ ਸੀ। ਤੇ ਵੱਡੇ ਘੋੜਿਆਂ ਚੋਂ ਰੋਪੜ ਸ਼ੋਅ ਚੋਂ ਉਹ ਥਰਡ ਆਇਆ ਸੀ।
ਠੀਕ ਹੈ।
ਹੋਰ ਵੀ ਉਸ ਤੋਂ ਬਿਨਾ ਮਾਰਵਾੜੀ ਆਸਟ੍ਰੇਲੀਅਨ ਵੀ ਰਹੇ ਨੇ। ਹੁਣ ਆਪਣੇ ਕੋਲ ਮਾਰਵਾੜੀ ਦੋ ਬੱਚੇ ਹੋਰ ਵੀ ਵਧੀਆ ਹੈਗੇ, ਬਹੁਤ ਚੰਗੇ ਸੂਰਜ ਦੇ।
ਜ਼ਿਆਦਾਤਰ ਰੱਖਦੇ ਸਟਾਲੀਅਨ ਹੋ ਤੁਸੀਂ?
ਸਟਾਲੀਅਨ ਹੀ ਜ਼ਿਆਦਾ ਆਪਣੇ ਕੋਲ ਹੁੰਦੇ ਨੇ।
ਬਾਕੀ ਜੇ ਘੋੜਿਆਂ ਦੀ ਗੱਲ ਕਰੀਏ, ਬਾਪੂ ਜੀ ਨੂੰ ਤਾਂ ਸਾਰੇ ਜਾਣਦੇ ਹਨਾ ਜੀ?
ਹਾਂਜੀ, ਬਹੁਤ ਜਾਣੀ ਕਿ
ਤੇ ਹਾਂ, ਕਾਫੀ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ, ਸ਼ੁਰੂ ਤੋਂ ਹੀ ਲਾ ਲਓ ਤੁਸੀਂ ਵੀ ਬਾਈ ਉਹਨੇ ਚੰਗੇ ਜਾਨਵਰ ਰੱਖਦੇ ਆ। ਤੇ ਆਓ ਆਪਾਂ ਤੁਹਾਨੂੰ ਹੁਣ ਇਹਨਾਂ ਦਾ ਘੋੜਾ ਦਿਖਾਉਣਾ ਹੈ ਜੀ, ਜਿਹਦੇ ਬੱਚੇ ਨੇ ਇਹ। ਕਰੋ ਬਈ ਚੈੱਕ ਇਹਨਾਂ ਦਾ ਸਟਾਲੀਅਨ ਫਤਿਹ।
ਫਿਰ ਹੋਰ ਕਰੋ ਵੀਰੇ ਵੀ ਲੈ ਜਾਓ ਇਹ ਚ ਇਹਦਾ ਨਾ ਸਮਾਨ ਲੈ ਕੇ ਆਪਣੇ ਗਲੀ ਨੂੰ ਆ ਜਾਓ ਤੁਸੀਂ।
ਘੁਮਾ ਕੇ ਖੜਾ, ਸਿੱਧਾ ਦੂਰੋਂ ਫੜ।
ਇਹ ਘੋੜਾ ਬਈ ਆਪਣੇ ਨੇ ਯੂਪੀ ਦੇ ਮਿੱਤਰ ਨੇ ਇਹਨਾਂ ਦਾ ਤਿਆਰ ਕੀਤਾ, ਤੇ ਹੋਰ ਵੀ ਇਹਨਾਂ ਕੋਲ ਮਾਰਵਾੜੀ ਵਛੇਰੇ ਨੇ।
ਪਹਿਲਾਂ ਤੁਹਾਡਾ ਨਾਮ ਦੱਸੋ ਜੀ, ਕੀ ਆ?
ਮੇਰਾ ਨਾਮ ਜੀ ਕਿਸ਼ਨ।
ਕਿਸ਼ਨ।
ਹਾਂ।
ਤੇ ਕਿਹੜੀ ਕਿਹੜੀ ਚਾਲ ਪਾਉਣਾ ਵੀਰੇ ਘੋੜਿਆਂ 'ਚ?
ਛੋਟੀ ਬੜੀ ਚਾਲ ਸਭ ਤਰ੍ਹਾਂ की पा देता हूँ आपको।
ਤੇ ਬਈ ਘੋੜੇ ਦੀ ਚਾਲ ਦੇਖ ਕੇ ਤਾਂ ਇੱਧਰ ਬੇਅੰਤ ਨੂੰ ਵੀ ਪਸੰਦ ਆ ਗਿਆ, ਕਿਉਂ ਬੇਅੰਤ ਵੀਰੇ?
ਹਾਂਜੀ।
ਤੇ ਹੁਣ ਫਿਰ ਇਹਨੂੰ ਮੁੰਡੇ ਨੂੰ ਲੈਣ ਆ ਗਿਆ ਤੂੰ?
ਹਾਂ, ਹੁਣ ਆਪਣੇ ਕੋਲ ਜਾਊਗਾ ਵੀਰੇ ਵੀਰਾ।
ਹਾਂ।
ਆਪਣੇ ਕੋਲ ਦੋ ਤਿੰਨ ਜਾਨਵਰ ਨੇ।
ਤੇ ਇੱਕ ਤਾਂ ਰਣ ਸਿੰਘ ਤਰਾਉਣਾ।
ਹਾਂ, ਰਣ ਸਿੰਘ ਹੁੰਦਾ ਤੁਰਦਾ।
ਠੀਕ ਆ।
ਤੇ ਹੁਣ ਸਮਾਂ ਨਹੀਂ ਹੁੰਦਾ ਆਪਣੇ ਕੋਲੇ, ਤਾਂ ਕਰਕੇ ਚੱਲ ਵੀਰ ਸਮਾਂ ਲਾ ਦੂਗਾ। ਚੱਲ ਆਹ ਹੁਣ ਮਹੀਨਾ 2 ਮਹੀਨੇ ਲਵਾਵਾਂਗੇ।
ਓਕੇ, ਤੇ ਦੂਜਾ?
ਦੋ ਤਿੰਨ ਘੋੜੀਆਂ ਹੋਰ ਨੇ ਆਪਣੇ ਕੋਲੇ ਤੇ ਉਹਨਾਂ ਦੇ ਥੋੜਾ ਥੋੜਾ ਹੀ ਚਾਲ ਜੀ ਪਵਾਵਾਂਗੇ। ਉਹ ਕਾਰਨ ਕੀ ਆ, ਕਈ ਵਾਰ ਜਿਵੇਂ ਆਪਣਾ ਸੇਲ ਪਰਚੇਜ ਦਾ ਕੰਮ ਹੈ ਨਾ, ਬੰਦਾ ਸਵਾਰੀ ਦਾ ਸ਼ੌਕੀਨ ਹੁੰਦਾ।
ਕਿਉਂਕਿ ਨਵੇਂ ਬੰਦੇ ਸ਼ੌਂਕ ਹੁੰਦੇ ਆ, ਉਹਨਾਂ ਨੂੰ ਚੜਨ ਦਾ, ਸਵਾਰੀ ਦਾ ਸ਼ੌਂਕ ਹੁੰਦਾ।
ਹਾਂ, ਤਾਂ ਕਰਕੇ ਐਂ ਵੀ ਜਾਨਵਰ ਜਿਹੜਾ ਸਵਾਰੀ ਦਾ ਸ਼ੁੱਧ ਹੋਵੇ ਨਾ, ਉਹ ਨਵੇਂ ਬੰਦੇ ਵਾਸਤੇ ਤੇ ਉਹ ਵੀ ਵੈਸੇ ਵੀ ਆਪਾਂ ਸ਼ੌਂਕ, ਕਿਉਂਕਿ ਜਿਹੜੇ ਨੇ ਘੋੜਾ ਰੱਖਣਾ ਹੁੰਦਾ ਯਾਰ, ਉਹਨੂੰ ਸਵਾਰੀ ਦਾ ਸ਼ੌਂਕ ਤਾਂ ਆਟੋਮੈਟਿਕਲੀ ਹੋਊਗਾ ਹੀ ਵੀਰੇ।
ਬਿਲਕੁਲ ਵੀਰੇ, ਸਹੀ ਗੱਲ ਹੈ ਜੀ।
ਮੁੰਡਾ ਬਹੁਤ ਸੋਹਣਾ ਦੇਖਿਆ, ਇਹ ਸਾਲ ਡੇਢ ਸਾਲ ਹੋ ਗਿਆ ਵੀ ਨਸ਼ੇ ਪੱਤੇ ਤੋਂ ਵੀ ਰਹਿਤ ਆ, ਜਿਹੜੀ ਮੇਨ ਗੱਲ ਆ।
ਠੀਕ ਹੈ।
ਤੇ ਦੂਜੀ ਗੱਲ ਵੀ ਜਾਨਵਰ ਵਧੀਆ ਤੋਰਦਾ ਇਹ।
ਠੀਕ ਹੈ ਵੀਰੇ, ਤੁਸੀਂ ਦੇਖਿਆ ਹੋਇਆ ਸਾਰਾ ਵੇ, ਤਾਂ ਹੀ ਆਪਾਂ ਨੇ ਬੰਦਾ ਸਿਲੈਕਟ ਕਰਿਆ ਇਹ।
ਉਰੇ ਆਪਾਂ ਚਤੈਰੇ ਪਿੰਡ ਖੜੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਦਲਵੀਰ ਅੰਕਲ ਜੀ, ਬਹੁਤ ਪੁਰਾਣੇ ਨੇ ਘੋੜਿਆਂ 'ਚ। ਅਸੀਂ ਤਾਂ ਉਦੋਂ ਛੋਟੇ ਛੋਟੇ ਹੁੰਦੇ ਸੀ ਜਦੋਂ ਇਹਨਾਂ ਦੇ ਇੱਥੇ ਆਉਂਦੇ ਰਹੇ ਹਾਂ ਅਸੀਂ, ਘੋੜੇ ਦੇਖਦੇ ਰਹੇ ਹਾਂ ਪੁਰਾਣੇ, ਨੁਕਰੇ ਘੋੜੇ ਸ਼ੁਰੂ ਤੋਂ ਰੱਖਦੇ ਰਹੇ ਨੇ।
ਠੀਕ ਹੈ ਵੀਰੇ।
ਹਾਂ।
ਆਓ, ਜਦ ਤਾਂ ਆਪਾਂ ਨੇ ਸ਼ਾਇਦ ਰੱਖੇ ਵੀ ਨਹੀਂ ਹੋਏ ਜਦੋਂ ਬਾਪੂ ਉਹਨਾਂ ਦੇ ਦੇਖਦੇ ਹੁੰਦੇ ਸੀ ਹਨਾ।
ਹੁੰਦੇ ਸੀ ਬਾਈ ਜਮੀ।
ਹਾਂ।
ਤੇ ਉਰੇ ਸਾਡੀ ਆਉਣੀ ਜਾਣੀ ਪਹਿਲਾਂ ਦਾ ਪ੍ਰੇਮ ਪਿਆਰ ਹੈ ਇਸ ਪਰਿਵਾਰ ਨਾਲ ਸਾਡਾ।
ਠੀਕ ਹੈ, ਆਪਣੇ ਤਾਂ ਪਿੰਡ ਦੇ ਨੇੜੇ ਹੀ ਆ ਗਿਆ ਤੁਹਾਡੇ ਤਾਂ ਇਹ।
ਨੇੜੇ ਹੀ ਆ ਗਿਆ ਵੀਰੇ।
ਪਿੱਛੇ ਗਿਰ ਗਿਆ ਨਾ ਚੱਕਿਆ ਜਾ।
ਹੁਣ ਇਹਨਾਂ ਨੇ ਯਾਨੀ ਕਿ ਸਟਾਲੀਅਨ ਫਤਿਹ ਤਿਆਰ ਕੀਤਾ।
ਦੋਵਾਂ ਚ ਬਾਈ
ਅਜੇ ਚਾਰ ਦੰਦੇ ਹੋਇਆ ਇਹ ਵੀ।
ਹਾਂ, ਬਾਕੀ ਰਿਜ਼ਲਟ ਵੀ ਚੰਗੇ ਆ ਰਹੇ ਆ ਹੁਣ ਇਹਦੇ, ਰਿਜ਼ਲਟ ਬਹੁਤ ਚੰਗੇ ਆ ਰਿਹਾ। ਇਹ ਸੂਰੇ ਵਾਲੀ ਬਲੱਡ ਲਾਈਨ ਚੋਂ ਆ ਗਿਆ ਹਨਾ ਵੀਰੇ?
ਵਾਲੇ ਚੋਂ ਆ ਗਏ, ਟਿੱਬੀ ਵਾਲੇ ਘੋੜੇ ਦਾ ਪੁੱਤ ਬਾਦਲਾ ਉਹਦਾ ਨਾਮ ਵੀਰੇ।
ਹਾਂ ਜੀ, ਹਾਂ, ਸੰਗਰੂਰ ਕੋਲ ਆ ਗਿਆ।
ਉਹ ਜੱਸੀ ਹੋਰਾਂ ਕੋਲ ਆ ਗਿਆ, ਨਾਗਰੇ ਵਾਲਿਆਂ ਕੋਲ।
ਹਾਂ, ਉਹਦਾ ਪੁੱਤ ਆ ਗਿਆ ਇਹ।
ਹਾਂ, ਇਹ ਰਾਜ ਗੁਲਜ਼ਾਰ ਦਾ ਭਰਾ ਆ ਗਿਆ ਪਿਓ ਵਾਲੇ ਪਾਸੇ।
ਹਾਂ। ਬਾਕੀ ਤੁਹਾਨੂੰ ਬਾਪੂ ਦਾ ਨੰਬਰ ਵੀ ਦਵਾਂਗੇ ਜੇ ਕਿਸੇ ਸੱਜਣ ਨੇ ਬਾਈ ਘੋੜੀ ਮੇਟਿੰਗ ਕਰਵਾਉਣੀ ਹੋਵੇ।
ਇਹ ਚਾਰ ਦੰਦ ਲੱਗਿਆ ਜੀ। ਇਹਦੀ ਮਾਂ ਲੀਲੀ ਚੰਬੀ ਘੋੜੀ ਆ ਗੁਰਮੇਲ ਅੰਕਲ ਕੋਲ ਮਿਆਲਾ।
ਹਾਂਜੀ।
ਤੇ ਇਹਦੀ ਆਪਣੀ ਹਾਈਟ 64 ਇੰਚ ਹੈ ਜੀ।
ਹਾਲੇ ਚਾਰ ਦੰਦ ਲੱਗਿਆ।
ਹਾਂ, ਚਾਰ ਦੰਦ ਲੱਗਿਆ ਜੀ।
ਤੇ ਕਿੰਨੀਆਂ ਕੁ ਘੋੜੀਆਂ ਆਪਾਂ ਇਹ ਤੋਂ ਕਵਰਿੰਗ ਕਰਵਾ
ਤਕਰੀਬਨ 10 ਕੁ ਬੱਚੇ ਦੇ ਆ ਗਏ ਜੀ।
ਹਾਂਜੀ।
ਤੇ
ਅੱਗੇ ਆਉਣੇ ਆ ਬਾਕੀ।
25-30 ਕੁ ਘੋੜੀਆਂ ਤਕਰੀਬਨ ਇਹਨੇ ਕ੍ਰੋਸ ਕਰਤੀਆਂ ਜੀ, 30।
ਠੀਕ ਹੈ, ਬਾਕੀ ਰਿਜ਼ਲਟ ਤਾਂ ਹਜੇ ਆਪਣੇ ਕੋਲ ਹੀ ਹੈ, ਇਹਨਾਂ ਦੇ ਵੀ ਆਪਾਂ ਦੁਬਾਰੋਂ ਜਿੱਦਣ ਵਧੀਆ ਡਾਰ ਹੋ ਗਏ ਫਿਰ ਬਣਾਵਾਂਗੇ।
ਬਿਲਕੁਲ, ਜਦੋਂ ਇਹ ਬੱਚੇ ਥੋੜੇ ਕਾਮਯਾਬ ਹੋਏ ਫਿਰ ਦਿਖਾਵਾਂਗੇ ਜੀ।
ਜ਼ਿਆਦਾ ਫਿਰ ਬਸ਼ੇਰੀਆਂ ਹੁੰਦੀਆਂ ਨੇ ਜਾਂ ਬਸ਼ੇਰੇ?
ਸਾਰੀਆਂ ਵਛੇਰੀਆਂ ਜੀ।
ਸਾਰੀਆਂ ਵਛੇਰੀਆਂ।
ਵਛੇਰੇ ਆਏ ਨੇ।
ਇਹ ਆਪਣੇ ਘਰੀ ਵਛੇਰੇ ਆਏ ਨੇ। ਠੀਕ ਹੈ, ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ?
94642 50506।
ਠੀਕ ਹੈ ਵੀਰੇ।
ਚਲੋ ਜੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਮਾਰਵਾੜੀ। ਇਹ ਸਾਰਾ ਆਪਾਂ ਘੋੜਿਆਂ ਦੀ ਬਣਾਤਾ ਹੁਣ।
ਘੋੜਿਆਂ ਦਾ ਫਾਰਮ ਬਣਾਤਾ ਜੀ ਸਾਰਾ ਇੱਥੇ, ਦੂਜਾ ਸ਼ਿਫਟ ਕਰਤਾ ਇੱਥੋਂ।
ਹਾਂ ਠੀਕ ਹੈ, ਇਹਦੀ ਕੀ ਡਿਟੇਲ ਆ?
ਇਹ ਸੂਰਜ ਦਾ ਬੱਚਾ ਜੀ, ਮਿਆਲ ਵਾਲੇ ਸੂਰਜ ਦਾ।
ਮਿਆਲ ਵਾਲੇ ਸੂਰਜ ਦਾ ਬੱਚਾ। ਹਾਂਜੀ,
ਤੇ ਇਹ 26 ਕੁ ਮਹੀਨੇ ਦਾ ਬੱਚਾ ਹੋ ਗਿਆ, 63 ਇੰਚ ਦੀ ਹਾਈਟ ਹੈ ਜੀ।
ਇਹ ਘਰੇ ਤਿਆਰ ਕਰ ਰਹੇ ਹਾਂ ਹੁਣ ਆਪਾਂ।
ਇਹ ਤਿਆਰ ਕਰ ਰਹੇ ਹਾਂ ਜੀ।
Okay okay okay.
ਇਹ ਬਿਲਕੁਲ ਸ਼ੋਅ ਵਾਲਾ ਬੱਚਾ ਹੈ ਜੀ। ਅਗਲੇ ਸਾਲ ਇਹਨੂੰ ਪਰਮਾਤਮਾ ਇਹਨੂੰ ਉਮਰ ਦੇਵੇ ਤਾਂ ਸ਼ੋਅ 'ਚ ਪਾਵਾਂਗੇ।
ਸ਼ੋਅ ਦੇ ਵਿੱਚ ਪਾਵਾਂਗੇ। ਉਮਰ ਇਹਦੀ 2 ਸਾਲ 2 ਮਹੀਨਿਆਂ ਦੀ ਆ। ਇਹ ਵੀ ਬਈ ਇਹਨਾਂ ਨੇ ਫਤਿਹ ਵਾਂਗੂ ਪੂਰਾ ਨਗੀਨਾ ਰੱਖਿਆ ਹੋਇਆ। ਇਹਦੀ ਅੱਗੇ ਕਦੋਂ ਜਾ ਕੇ ਸਟੱਡ ਸਰਵਿਸ ਓਪਨ ਕਰਨੀ ਹੈ ਫਿਰ?
ਇਹ ਅਗਲੇ ਸਾਲ ਜੀ।
ਅਗਲੇ ਸਾਲ ਕਰ ਦੇਣਾ ਲਾਂਚ ਇਹ।
ਹਾਂਜੀ, ਇੱਕ ਸਾਲ ਤੱਕ।
ਆਪਣੀਆਂ ਵੀ ਸੂਰਜ ਤੋਂ ਜੀ 3 ਘੋੜੀਆਂ ਮੇਟ ਨੇ ਤੇ ਰਿਜ਼ਲਟ ਬਹੁਤ ਚੰਗੇ ਆ ਰਿਹਾ ਘੋੜੇ ਦੇ ਵੀ। ਆ ਫਤਿਹ ਦਾ ਕਮਰਾ ਆ ਗਿਆ। ਵੀਰੇ ਕਮਰੇ ਕਿੰਨੇ ਬਾਏ ਕਿੰਨੇ ਦੇ ਨੇ ਹਨਾ ਬਣਾਏ ਹੋਏ ਆ? ਮੈਨੂੰ ਲੱਗਦਾ ਵੀ
ਕਮਰੇ ਬਾਈ 12 ਬਾਈ 12 ਦੇ ਨੇ।
12 ਬਾਈ 12 ਦੇ ਆ, ਖੁੱਲੇ ਡੁੱਲੇ ਆ ਫਿਰ ਵੀ ਪੂਰੇ।
ਹਾਂਜੀ ਹਾਂਜੀ
ਤੇ ਇਹਨਾਂ ਨੇ ਬਈ ਉਰੇ ਦੋ ਦੋ ਖੁਰਨੀਆਂ ਬਣਾਈਆਂ ਨੇ ਹਨਾ, ਇੱਕ ਦੇ ਵਿੱਚ ਅਨੀਰਾ ਪਾ ਦਿੰਦੇ ਆ ਤੇ ਇੱਕ ਦੇ ਵਿੱਚ ਦਾਣਾ ਪਾ ਦਿੰਦੇ ਆ। ਬਾਕੀ ਪਿੱਛੇ ਪਾਣੀ ਵਾਲਾ ਸਿਸਟਮ ਆ। ਪਾਣੀ ਵਾਲਾ ਸਿਸਟਮ ਅੰਦਰ ਕਾਮਯਾਬ ਆ, ਪੂਰਾ ਕਾਮਯਾਬ ਆ ਹਨਾ ਪੂਰਾ ਉਹ।
ਹਾਂਜੀ, ਆਟੋਮੈਟਿਕ ਜੀ, ਕਾਮਯਾਬ, ਬਿਲਕੁਲ ਬਿਲਕੁਲ।
ਸਹੀ ਹੈ ਜੀ, ਹੁਣ ਜਿੰਨਾ ਕੁ ਲੋੜ ਮੁਤਾਬਕ ਪੀ ਲੈਂਦੇ ਆ। ਇਹ ਘੋੜੀ ਹੈ?
ਨਹੀਂ, ਇਹ ਵੀ ਸੂਰਜ ਦਾ ਬੱਚਾ ਹੈ ਜੀ।
ਅੱਛਾ, ਇਹ ਵੀ ਵਛੇਰਾ ਸੂਰਜ ਦਾ।
ਪੰਜ ਕਲਿਆਣ ਵਛੇਰਾ, ਇਹ 18 ਕੁ ਮਹੀਨੇ ਦਾ ਹੋ ਗਿਆ।
ਠੀਕ ਹੈ, ਮਿਆਲ ਵਾਲਾ ਅੰਕਲ ਨਾਲ ਵੀ ਇਹਨਾਂ ਦਾ ਬਾਈ ਉਹਨਾਂ ਦਾ ਪੂਰਾ ਪਿਆਰ ਆ ਜੀ। ਤੇ ਸੂਰਜ ਦੇ ਬੱਚੇ ਤੁਹਾਨੂੰ ਉਰੇ ਦੋ ਮਿਲਣਗੇ। ਤੇ ਇੱਕ ਆ ਵਛੇਰੀ ਆ ਗਈ, ਇਹਦੀ ਕੀ ਡਿਟੇਲ ਹੈ ਜੀ?
ਇਹ ਫਤਿਹ ਦੀ ਬੱਚੀ ਹੈ ਜੀ।
ਠੀਕ ਹੈ,
ਇਹ ਫਤਿਹ ਦੀ ਪੰਜ ਕਲਿਆਣੀ ਬੱਚੀ ਆਈ ਹੈ ਜੀ ਇਹ।
ਹਾਂਜੀ ਹਾਂਜੀ। ਕੰਨ ਕੁੰਨ ਕਿੰਨੇ ਸੋਹਣੇ ਲੱਗੇ ਹੋਇਆ।
ਤੇ ਇਹ ਨੀਲੀ ਘੋੜੀ, ਇਹਦੀ ਮਾਂ ਨੀਲੀ ਸੀ ਜੀ।
ਓਕੇ, ਇਹਦੀ ਮਾਂ ਨੀਲੀ ਸੀਗੀ ਬਾਈ। ਤੇ ਬੱਚੀ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਇਹਦੀ ਉਮਰ ਕਿੰਨੀ ਕੁ ਹੈ?
ਇਹ ਹੋ ਗਈ ਜੀ 4 ਕੁ ਮਹੀਨੇ ਦੀ ਹੋ ਗਈ, 4-5 ਮਹੀਨੇ ਦੇ ਵਿੱਚ ਹੈ ਜੀ ਇਹ।
Okay okay okay. Stable 'ਚ ਆਪਣੇ ਕਿੰਨੇ ਕੁ ਜਾਨਵਰ ਰਹਿੰਦੇ ਆ ਉਰੇ?
ਸਟੇਬਲ 'ਚ ਆਪਣੇ 8-10 ਦੇ ਕਰੀਬ ਜਾਨਵਰ ਰਹਿੰਦੇ ਨੇ ਜੀ।
ਤੇ ਆਪਾਂ ਵੈਸੇ ਹੀ ਸ਼ੌਂਕ ਹੀ ਰੱਖਦੇ ਆ, ਸੇਲਿੰਗ ਦਾ ਵੀ ਨਾਲ ਕਰਦੇ ਆ?
ਹਾਂਜੀ, ਸ਼ੌਂਕ ਹੀ ਹੈ, ਸੇਲ ਪਰਚੇਜ ਵੀ ਕਰ ਦਈਦੇ ਨੇ ਜੀ, ਵੈਸੇ ਆਪਾਂ ਨੂੰ ਸ਼ੌਂਕ ਹੈ ਜੀ।
ਹਾਂ, ਜੇ ਕੋਈ ਘੋੜੀ ਆ ਜਾਂਦੀ ਹੈ ਤਾਂ ਉਹ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ, ਸੇਲ ਕਰ ਵੀ ਦਈਦੀ ਹੈ ਜੀ।
ਠੀਕ ਹੈ।
ਮੇਨ ਆਪਣੇ ਕੋਲ ਜ਼ਿਆਦਾ ਆਸਟ੍ਰੇਲੀਅਨ ਰੱਖੀ ਦੇ ਨੇ, ਉਹ ਆਪਾਂ ਨੂੰ ਸ਼ੌਂਕ ਹੈ ਜੀ।
ਇਹ ਵੀ ਬਾਈ ਹਾਂ, ਇਹ ਸੂਰਜ ਦਾ।
ਥੋੜੀ
ਲੈ ਕੇ ਗਿਆ 180 70 80 170 80 ਮਾੜਾ ਜਿਹਾ ਵੀ ਐ ਵੀ ਬੈਲੈਂਸ ਤੰਬਰੀ ਹੋਵੇ।
ਇੱਕ ਤੇ ਵੀ ਬਾਈ ਉਹਨਾਂ ਦੀ ਸੇਵਾ ਜੀ, ਤੇ ਬਾਕੀ ਜਿਹੜਾ ਇਹਨਾਂ ਨੂੰ ਫੀਡ ਦਿੰਦੇ ਆ, ਤੁਹਾਨੂੰ ਫੀਡ ਦੀ ਗੱਲ ਵੀ ਆਪਾਂ ਕਰਾਂਗੇ, ਆਪਾਂ ਵੀ ਉਹ ਫੀਡ ਵਰਤਦੇ ਆ। ਤੇ ਫੀਡ ਇਹਨਾਂ ਨੂੰ ਅਸ਼ੂ ਫੀਡ ਪਾਉਣੇ ਤੁਸੀਂ?
ਅੱਛਾ ਫੀਡ ਜੀ
ਤੇ ਜੇ ਕਿਸੇ ਆਪਣਾ ਨੇੜੇ ਤੇੜੇ ਬਾਈ ਨੂੰ ਫੀਡ ਚਾਹੀਦੀ ਹੋਵੇ ਆਪਣੇ ਕੋਲ ਮਿਲ ਜੂਗੀ।
ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ ਹਰ ਸਮੇਂ।
ਠੀਕ ਹੈ ਵੀਰੇ। ਤੇ ਬਾਕੀ ਮੈਂ ਸੁਣਿਆ ਵੀ ਆਪਾਂ ਟਾਂਗਰ ਵੀ ਲੈ ਕੇ ਉਰੇ ਸੇਲ ਕਰਦੇ ਨੇ ਹਨਾ ਜੀ?
ਹਾਂਜੀ, ਟਾਂਗਰ ਵੀ ਆਪਣੇ ਕੋਲ ਆਪਾਂ ਲਿਆਉਂਦੇ ਹਾਂ ਜੀ। ਆਪਣੇ ਨਾਲ ਬਹੁਤ ਆਪਣੇ ਮਿੱਤਰ ਜੁੜੇ ਹੋਏ ਨੇ, ਆਪਣੇ ਕੋਲ ਇਕੱਠਾ ਆ ਜਾਂਦਾ ਜੀ।
ਹਾਂਜੀ,
ਆਪਣੇ ਕੋਲ ਕਾਫੀ ਵੱਡਾ ਸਟੋਰ ਹੈ ਤੇ ਜਿੰਨੀ ਕਿਸੇ ਨੂੰ ਲੋੜ ਹੁੰਦੀ ਹੈ, ਜਿਹਨੂੰ ਥੋੜੀ ਵੀ ਲੋੜ ਹੁੰਦੀ ਹੈ, ਉਹ ਲੈ ਜਾਂਦਾ ਜੀ।
ਟਾਂਗਰ ਫੀਡ ਦੋਨੋਂ ਚੀਜ਼ਾਂ ਮਿਲ ਜਾਣਗੀਆਂ।
ਜਿਵੇਂ ਜੀ
ਲੈ ਵੀ ਹੁਣ ਆਪਾਂ ਗੱਡੀ ਦੇ ਵਿੱਚ ਫੀਡ ਲੱਦਣ ਲੱਗੇ ਆ। ਬਾਕੀ ਇੱਧਰ ਕੀ ਬਣੀ ਜਾਂਦਾ ਜੀ?
ਇਹ ਦੁੱਧ ਵਾਲੇ ਟੈਂਕਰ ਜੀ ਸੇਲ ਲਈ।
ਇਹ ਆਪਾਂ ਸੇਲ ਕਰਦੇ ਆ ਬਣਾ ਕੇ। ਇਹ ਫਿਰ ਜਾਣੀ ਕਿ ਆਏ ਸਾਲ ਬਣਦੇ ਨੇ ਕਿ ਸੀਜ਼ਨ ਚ ਆ ਕੇ ਬਣਦੇ ਆ?
ਸੀਜ਼ਨ ਚ ਆ ਕੇ ਬਣਦੇ ਆ ਜੀ।
ਹਾਂ।
ਆਰਡਰ ਤੇ ਬਣਦੇ ਆ ਸਾਰੇ ਤੇ ਸੇਲ ਹੋਈ ਜਾਂਦੇ ਆ।
Okay okay okay. ਤੇ ਆ ਜਿੰਨੇ ਵੀ ਤੁਹਾਨੂੰ ਬਾਈ ਡਰਮ ਦੇਖਣ ਨੂੰ ਮਿਲਣਗੇ, ਸਾਰਿਆਂ ਦੇ ਵਿੱਚ ਦਾਣਾ ਤੇ ਇੱਕ ਟਾਈਮ ਅਚਾਰ ਪਾਉਂਦੇ ਆ ਤੇ ਉਸ ਤੋਂ ਬਾਅਦ ਦਾਣਾ ਦਿੰਦੇ ਆ ਦੋ ਟਾਈਮ।
ਇਹ 2100, 2300 ਹੈ ਬਾਈ।
ਤੇ ਉਰੇ ਸਟਾਕ ਇਹਨਾਂ ਕੋਲੇ ਪੂਰਾ, ਦੇਖੋ ਫੀਡ ਵਾਧੂ ਆ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ। ਜੇ ਕੋਈ ਵੀਰ ਹਨਾ ਨਹੀਂ ਫੀਡ ਮਿਲਦੀ ਜਾਂ ਕੋਈ ਅਗਲਾ ਸੋਚਦਾ ਵੀ ਜੇ ਆਪਾਂ ਦੋਰਾਹੇ ਜਾ ਕੇ ਸਣੀ ਬਾਈ ਉਹਨਾਂ ਤੋਂ ਲੈ ਕੇ ਆਵਾਂਗੇ ਖਰਚਾ ਵੱਧ ਪੈ ਜੂ, ਤਾਂ ਤੁਸੀਂ ਸਮਾਣੇ ਆ ਸਕਦੇ ਹੋ, ਨੇੜੇ ਸਮਾਣਾ ਪਿੰਡ ਚਤਹਿਰਾ। ਤੇ ਬਾਪੂ ਦਾ ਤੇ ਬਾਈ ਦਾ ਨੰਬਰ ਬਾਈ ਸਕਰੀਨ ਤੇ ਚੱਲਦਾ, ਗੱਲਬਾਤ ਕਰ ਲਿਓ।
ਘੋੜੀਆਂ ਸੂਣ ਵਾਲੀਆਂ ਘੋੜੀਆਂ ਵਾਸਤੇ ਗਲੀ ਨਹੀਂ ਪਾਇਆ।
ਵੀਰੇ, ਤੁਹਾਡੇ ਮੁਤਾਬਿਕ ਆਪਾਂ ਨੂੰ ਫੀਡ ਕਿੰਨੀ ਦੇਣੀ ਚਾਹੀਦੀ ਹੈ ਇੱਕ ਜਾਨਵਰ ਨੂੰ?
ਇਹਦੀ ਡੋਜ਼ ਤਾਂ ਬਾਈ ਜੀ ਵੈਸੇ ਤਾਂ ਇੱਕ ਜਾਨਵਰ ਨੂੰ 4 ਤੋਂ 5 ਕਿਲੋ ਡੋਜ਼ ਤਾਂ ਚਾਹੀਦੀ ਹੈ।
ਇੱਕ ਦਿਨ ਦੇ ਵਿੱਚ। ਜਿਵੇਂ ਤੁਸੀਂ ਬਾਪੂ ਦੱਸਦੇ ਸੀ ਵੀ 2.5 ਕਿਲੋ ਆਪਾਂ ਸਵੇਰੇ ਦਿੰਦੇ, 2.5 ਕਿਲੋ ਸ਼ਾਮ ਨੂੰ, ਠੀਕ ਆ। ਤੇ ਇੱਕ ਡਾਇਮੰਡ ਆ ਆਪਣੇ ਕੋਲ, ਇੱਕ ਪਲੈਟੀਨਮ ਆ।
ਹਾਂਜੀ, ਦੋ ਹੀ ਹੁੰਦੇ।
ਤੇ ਜਿਹੜੀ ਡਾਇਮੰਡ ਆ ਉਹ ਜ਼ਿਆਦਾਤਰ ਕਿਹੜੀਆਂ ਘੋੜੀਆਂ ਨੂੰ ਪੈਂਦੀ ਆ?
ਵਾਲੀਆਂ ਘੋੜੀਆਂ ਨੂੰ, ਜਿਹੜੀਆਂ ਦੁੱਧ ਬੱਚਿਆਂ ਨੂੰ ਪਿਆਉਂਦੀਆਂ ਹੋਣ।
ਜਿਹੜੀਆਂ ਸੂਈਆਂ ਵੀ ਹੁੰਦੀਆਂ ਨੇ ਜਾਂ ਗੱਭਣ ਘੋੜੀਆਂ ਹੁੰਦੀਆਂ ਨੇ।
ਹਾਂਜੀ, ਉਹਨਾਂ ਨੂੰ ਜ਼ਿਆਦਾ।
ਤੇ ਜਿਹੜੀਆਂ ਖਾਲੀ ਜਾਂ ਵਛੇਰਾ ਪਾਲਣਾ ਜਾਂ ਵਛੇਰੀ, ਉਹਨਾਂ ਨੂੰ ਪਲੈਟੀਨਮ ਆ।
ਪਲੈਟੀਨਾ ਜੀ।
ਸਹੀ ਹੈ ਨਾ ਜੀ?
ਹਾਂਜੀ ਹਾਂਜੀ।
ਲੈ ਵੀਰੇ ਆਹ
ਇੱਕ ਇਹਨਾਂ ਦੀ ਫੀਡ ਸ਼ੋ
ਸ਼ੋ ਸਟਾਰ, ਹਾਂ, ਹੁਣ ਨਵੀਂ ਆਈ ਆ।
ਉਹ ਜਿਹੜੇ ਕੋਈ ਆਪਾਂ ਸ਼ੋਅ 'ਚ ਬੱਚੇ ਲਾਉਣੇ ਹੋਣ ਜਾਂ ਘੋੜੇ ਲਾਉਣੇ ਹੋਣ, ਉਹਨਾਂ ਵਾਸਤੇ।
ਉਹਨਾਂ ਵਾਸਤੇ ਹੁੰਦੇ ਆ। ਤੇ ਬਾਕੀ ਇਹਨਾਂ ਵਿੱਚ ਵੀ ਜਿਹੜਾ ਆਪਾਂ ਮਿਕਸ ਕਰਦੇ ਆ, ਹੋਰਾਂ ਦਾ ਤਾਂ ਚਲੋ ਵਿੱਚ ਕੱਲੀ ਫੀਡ ਵੀ ਪਾਉਂਦੇ ਆ, ਮਟੀਰੀਅਲ ਸਾਰੇ ਹੁੰਦੇ ਆ। ਜਿਹੜਾ ਤੁਸੀਂ ਮਿਕਸ ਕਰਦੇ ਹੋ ਜਾਂ ਬਾਈ ਮੈਂ ਖੁਦ ਮਿਕਸ ਕਰਦਾ, ਉਹਨਾਂ ਵਿੱਚ ਆਪਾਂ ਚੋਕਰ ਮਿਕਸ ਕਰ ਲੈਂਦੇ ਫੀਡ ਦੇ ਵਿੱਚ ਤੇ ਤਾਰਾ ਮੀਰਾ ਤੇ ਮੇਥਾ, ਬਾਪੂ ਦੱਸਦਾ ਸੀ।
ਹਾਂਜੀ।
ਤੇ ਅਸੀਂ ਵੀਰੇ ਉਹ ਅਸੀਂ ਮਿਕਸ ਕਰਕੇ ਪਾਉਣੇ, ਸਾਨੂੰ ਰਿਜ਼ਲਟ।
ਇਹਨਾਂ ਵਾਸਤੇ ਬਾਈ ਅਲਸੀ ਹਾਲਿਓ, ਇਹ ਵੀ ਥੋੜੀਆਂ ਥੋੜੀਆਂ ਚੀਜ਼ਾਂ 5-5 4-4 ਕਿਲੋ ਪਾ ਲੈਂਦੇ ਆ ਸਰਦੀ ਚ ਜ਼ਿਆਦਾ।
ਸਾਰਾ ਮਿਕਸ ਕਰਕੇ ਆਪਾਂ ਨੇ ਢੋਲ ਭਰ ਰੱਖਿਆ।
ਹਾਂਜੀ ਹਾਂਜੀ।
ਹਨਾ ਜੀ?
ਹਾਂਜੀ।
ਤੇ ਜਿਹੜੇ ਪਲੈਟੀਨਮ ਦਾ ਰੇਟ ਆ ਇੱਕ ਕੱਟੇ ਦਾ, ਇਹਦਾ ਕੀ ਆ ਆਪਣੇ ਕੋਲ?
2100 ਹੈ ਜੀ।
2100। ਤੇ ਜਿਹੜਾ ਡਾਇਮੰਡ?
2300।
2300 ਡਾਇਮੰਡ ਦਾ, ਸਹੀ ਹੈ ਜੀ। ਲੈ ਵੀ ਆਪਾਂ ਤੁਹਾਨੂੰ ਰੇਟ ਵੀ ਦੱਸਤਾ ਬਾਈ ਉਹਨਾਂ ਤੋਂ। ਉਰੇ ਜੇ ਤੁਸੀਂ ਉਰੇ ਬੰਦਾ ਭੇਜ ਦਿਓ, ਤੁਹਾਨੂੰ ਕੋਰੀਅਰ ਕਰਾ ਦੇਣਗੇ, ਠੀਕ ਹੈ। ਪੇਮੈਂਟ ਅਗਲੇ ਦੀ ਪਾਓ। ਤੇ ਲਓ ਜੀ, ਆਪਾਂ ਫੀਡ ਲੈ ਕੇ ਚੱਲੇ ਆ ਹੁਣ ਉਰੋਂ, ਮੈਂ ਉਰੀ ਲੈ ਕੇ ਜਾਣਾ ਹੁੰਨਾ। ਚਲੋ ਠੀਕ ਹੈ ਮਿੱਤਰੋ, ਬਲੌਗ ਤੁਸੀਂ ਸਾਰਾ ਦੇਖ ਲਿਆ ਤੇ ਬਾਈ ਨੂੰ ਦਿਓ ਮੁਬਾਰਕਾਂ। ਪ੍ਰਮਾਤਮਾ ਕਰੇ ਬੱਚਿਆਂ ਦੀ ਉਮਰ ਤੰਦਰੁਸਤ ਰਹੇ, ਲੰਬੀ ਉਮਰ ਬਖਸ਼ੇ ਪ੍ਰਮਾਤਮਾ। ਤੇ ਫੀਡ ਲਈ, ਟਾਂਗਰ ਲਈ ਬਾਈ ਨਾਲ ਫੋਨ ਕਰ ਲਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਵੀਰ ਜੀ, ਓਕੇ ਬਾਈ ਦਵਿੰਦਰ।